ਕਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗਾ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗਾ। ਬੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗਾ। ਵਿੱਚ ਨ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ। ਕੀਤਾ ਕਿਛੂ ਨ ਹੋਵਈ, ਲਿਖਿਆ ਧੁਰ ਸੰਜੋਗ। ਬੜ ਭਾਗੀ ਮੇਰਾ ਪ੍ਰਭ ਮਿਲੈ, ਉਤਰਹਿ ਸਭ ਵਿਯੋਗ। ਨਾਨਕ ਕੋ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵਹਿ ਸਾਧ ਸੰਗ, ਬਿਨਸੈ ਸਭੇ ਸੋਚ। ਕਤਕ ਹੋਵੈ ਸਾਧ ਸੰਗ, ਵਿਨਸਹਿ ਸਭੇ ਸੋਚ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਜਿੰਨੀ ਵੀ ਸੰਗਤ ਜੁੜ ਬੈਠੇ ਹੋ, ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਭਰ ਰਹੇ ਹੋ। ਹਜ਼ੂਰੀ ਹਾਜ਼ਰੀ ਦੇ ਵਿੱਚ ਆਪ ਜੀ ਪਹੁੰਚੇ ਹੋਏ ਹੋ ਸਾਰੀਆਂ ਸੰਗਤਾਂ। ਸਭ ਤੋਂ ਪਹਿਲਾਂ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾਉਣਾ ਕਰੀਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ਿਆ ਹੋਇਆ ਫਤਿਹ ਦਾ ਨਾਰਾ ਬੁਲੰਦ ਕਰਦੇ ਹੋਏ ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ ਭਾਈ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪ ਸਾਰੀ ਸੰਗਤ, ਆਪਾਂ ਸਾਰੇ ਰਲ ਮਿਲ ਕੇ ਕੱਤਕ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹਾਂ। ਭਾਵ ਕਿ ਅੱਜ ਕੱਤਕ ਮਹੀਨੇ ਦੀ ਆਰੰਭਤਾ ਹੈ ਅਤੇ ਆਪਾਂ ਸਾਰਿਆਂ ਨੇ ਅੱਜ ਕੱਤਕ ਮਹੀਨੇ ਦੀ ਜੋ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਵੱਲੋਂ ਬਾਣੀ ਰਚੀ ਗਈ ਹੈ ਮਹੀਨੇ ਦੇ ਪ੍ਰਤੀ, ਉਸ ਬਾਣੀ ਦੀ ਆਪਾਂ ਅੱਜ ਵਿਚਾਰ ਕਰਨੀ ਹੈ। ਕੱਤਕ ਮਹੀਨੇ ਦੇ ਵਿੱਚ ਕੀ ਕਰਨਾ ਮਨੁੱਖ ਨੇ, ਜੀਵ ਰੂਪੀ ਇਸਤਰੀ ਨੇ ਕਿਵੇਂ ਪਰਮਾਤਮਾ ਨਾਲ ਜੁੜਨਾ ਹੈ, ਕਿਵੇਂ ਪਰਮਾਤਮਾ ਵਾਹਿਗੁਰੂ ਜੀ ਦੇ ਨਾਲੋਂ ਆਪਾਂ ਵਿਛੜੇ ਹੋਏ ਆ ਤੇ ਉਹਦੇ ਨਾਲ ਦੁਬਾਰਾ ਮਿਲਾਪ ਇਸ ਮਹੀਨੇ ਕਿਵੇਂ ਕਰਨਾ ਹੈ। ਇਹ ਸਾਰੀ ਵਿਚਾਰ ਕੱਤਕ ਮਹੀਨੇ ਦੀ ਬਾਣੀ ਦੇ ਵਿੱਚੋਂ ਆਪਾਂ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਜੀ ਬਚਨ ਕਰਦੇ ਆ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਬਾਬਾ ਜੀ ਕਹਿੰਦੇ, ਹੇ ਜੀਵ ਰੂਪੀ ਇਸਤਰੀ, ਹੇ ਮਨੁੱਖ, ਕੱਤੇ ਦੇ ਮਹੀਨੇ ਦੇ ਵਿੱਚ, ਕੱਤਕ ਮਹੀਨੇ ਦੇ ਵਿੱਚ ਤੂੰ ਜਿਹੋ ਜਿਹੇ ਕਰਮ ਕਮਾਵੇਂਗਾ ਨਾ, ਉਹੇ ਜਿਹਾ ਤੈਨੂੰ ਕਰਮਾਂ ਅਨੁਸਾਰ ਭੁਗਤਣਾ ਪੈਣਾ ਹੈ। ਕੱਤਕ ਕਰਮ ਕਮਾਵਣੇ, ਕਰਮ ਹੁੰਦੇ ਆ ਗੁਰਮੁਖੋ ਜਿਹੋ ਜਿਹਾ ਕਮਾਇਆ ਆ ਜੇ ਸਰੀਰ ਦੇ ਨਾਲ, ਇਸ ਮਨ ਦੇ ਨਾਲ ਜਿਹੋ ਜਿਹਾ ਕਰਾਂਗੇ ਨਾ, ਜਿਹੋ ਜਿਹੇ ਕਰਮ ਕਰਾਂਗੇ ਉਹੇ ਜਿਹਾ ਫਲ ਮਿਲਣਾ ਹੈ। ਜਿਵੇਂ ਇੱਕ ਬਚਨ ਆਉਂਦਾ ਗੁਰਬਾਣੀ ਦੇ ਅੰਦਰ, ਮਹਾਰਾਜ ਜੀ ਉੱਥੇ ਕਹਿੰਦੇ ਆ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਸਰੇ ਨੂੰ, ਹੋਰ ਨੂੰ, ਕਿਸੇ ਨੂੰ ਦੋਸ਼ ਕਾਹਦਾ ਦੇਵਾਂਗੇ ਗੁਰਮੁਖੋ? ਕਿਉਂ? ਕਿਉਂਕਿ ਮਹਾਰਾਜ ਜੀ ਕਹਿੰਦੇ ਜਿਹੋ ਜਿਹੇ ਤੂੰ ਕਰਮ ਕਮਾਉਣਾ ਹੈ ਭਾਈ, ਉਹਨਾਂ ਕਰਮਾਂ ਦੀ ਤੈਨੂੰ ਸਾਰੀ ਇਹ ਜਿਹੜਾ ਫਲ ਹੈ ਉਹ ਮਿਲਿਆ ਹੈ। ਕਰਮਾਂ ਦੇ ਅਨੁਸਾਰ ਭੁਗਤਣਾ ਪੈਂਦਾ ਹੈ, ਬਿਨਾਂ ਕਰਮਾਂ ਤੋਂ ਨਹੀਂ ਕੁਝ। ਬਿਨ ਕਰਮਾਂ ਕਿਛ ਪਾਈਐ ਨਹੀਂ, ਬਾਬਾ ਜੀ ਦਾ ਬਚਨ ਬਾਣੀ ਚ ਇੱਕ ਇਹ ਵੀ ਆਉਂਦਾ, ਕਰਮਾਂ ਤੋਂ ਬਿਨਾਂ ਕਿਵੇਂ ਪਾਵਾਂਗੇ ਜੀ? ਜਿਹੋ ਜਿਹਾ ਕਮਾਉਨੇ ਆ, ਜੈਸਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ, ਜਿਹੋ ਜਿਹਾ ਬੀਜਦੇ ਉਹੋ ਜਿਹਾ ਹੀ ਵੱਢਾਂਗੇ ਜੀ। ਹੁਣ ਇੱਥੇ ਮਹਾਰਾਜ ਕਹਿੰਦੇ ਕੱਤੇ ਦੇ ਮਹੀਨੇ ਦੇ ਵਿੱਚ ਕਰਮ ਕਮਾਵਣੇ, ਜਿਹੋ ਜਿਹੇ ਕਰਮ ਕਰੇਗਾ ਨਾ ਭਾਈ, ਉਹੇ ਜਿਹੇ ਹੀ ਤੈਨੂੰ ਕਰਮਾਂ ਅਨੁਸਾਰ ਉਹਦਾ ਫਲ ਭੁਗਤਣਾ ਪੈਣਾ ਹੈ। ਅੱਗੇ ਕਹਿੰਦੇ ਦੋਸ਼ ਨਾ ਕਾਹੂ ਜੋਗ, ਬਗਾਨੇ ਨੂੰ ਦੋਸ਼ ਕਾਹਦਾ ਦੇਵੇਂਗਾ, ਦੂਜੇ ਨੂੰ ਦੋਸ਼ ਦੇਣ ਵਾਲਾ ਕੀ ਹੈ, ਕਿਉਂਕਿ ਤੂੰ ਆਪ ਕੀਤਾ। ਜੇ ਤੂੰ ਰੱਬ ਦੇ ਨੇੜੇ ਰਵੇਂਗਾ, ਗੁਰਬਾਣੀ ਨੂੰ ਪੜ੍ਹੇਗਾ, ਸੁਣੇਗਾ, ਸਮਝੇਗਾ, ਪਰਮਾਤਮਾ ਨੇ ਤੇਰੇ ਤੇ ਪਿਆਰ ਵਰਸਾਉਣਾ ਭਾਈ। ਹੁਣ ਜੇ ਆਪਾਂ ਟੁੱਟੇ ਰਹੇ ਬਾਣੀ ਨਾਲੋਂ ਇਸ ਮਹੀਨੇ, ਕੱਤਕ ਦੇ ਮਹੀਨੇ ਦੇ ਵਿੱਚ, ਤੇ ਫਿਰ ਉਹੇ ਜਿਹਾ ਫਲ ਭੁਗਤ ਲੈਣਾ। ਹੁਣ ਅਗਲੀਆਂ ਬਚਨੀਆਂ, ਅਗਲੀਆਂ ਪੰਕਤੀਆਂ 'ਚ ਮਹਾਰਾਜ ਬਚਨ ਵੀ ਇਦਾਂ ਦੀ ਕਰਦੇ ਆ ਜੀ, ਤੁਸੀਂ ਸੁਣਿਓ। ਮਹਾਰਾਜ ਨੇ ਇੱਥੇ ਕਿਹਾ ਨਾ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਅੱਗੇ ਫਿਰ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਿਹੜਾ ਜੀਵ ਪਰਮਾਤਮਾ ਨਾਲੋਂ ਟੁੱਟਿਆ ਫਿਰਦਾ ਜੀ, ਭੁੱਲ ਗਿਆ ਰੱਬ ਨੂੰ, ਪਰਮਾਤਮਾ ਵਾਹਿਗੁਰੂ ਜੀ ਨੂੰ, ਤਾਂ ਕਹਿੰਦੇ ਉਹਨੂੰ ਸਾਰੇ ਰੋਗ ਲੱਗ ਜਾਂਦੇ ਆ। ਉਹਨੂੰ ਤਨ ਦੇ ਰੋਗ ਵੀ ਆ, ਉਹਨੂੰ ਮਨ ਦੇ ਰੋਗ ਵੀ ਆ, ਉਹਨੂੰ ਧਨ ਕਰਕੇ ਵੀ ਰੋਗ ਹੈ। ਧਨ ਕਰਕੇ ਰੋਗ ਕਿਵੇਂ? ਉਹ ਕਬੀਲਦਾਰੀ ਦੇ ਵਿੱਚ ਵੀ ਕਿਸੇ ਪਾਸਿਓਂ ਕੋਈ ਵਾਧਾ ਨਹੀਂ, ਕਿਸੇ ਕਾਰਜ ਦੇ ਵਿੱਚ ਸਫਲਤਾ ਨਹੀਂ ਮਿਲਦੀ, ਜਿਹਦੇ ਨਾਲ ਘਰ ਦਾ ਗੁਜ਼ਾਰਾ ਹੋਣਾ ਉਹ ਸੌਖਾ ਨਹੀਂ ਹੁੰਦਾ, ਉਹ ਵੀ ਔਖਾ ਹੋ ਜਾਂਦਾ। ਤੇ ਤਨ ਕਰਕੇ ਸਰੀਰਕ ਬਿਮਾਰੀਆਂ, ਜਿਹੜਾ ਜਿਹੜਾ ਤਨ ਬਾਣੀ ਨਾਲੋਂ ਟੁੱਟਿਆ ਫਿਰਦਾ, ਗੁਰੂ ਮਹਾਰਾਜ ਜੀ ਕਹਿੰਦੇ ਬਾਣੀ ਨਹੀਂ ਯਾਦ ਕਰਦਾ, ਤਨ ਮੈਨੇ ਸਰੀਰ ਜੀ, ਆ ਸਰੀਰ ਰਾਹੀਂ ਜਿਹੜਾ ਮੁਖ, ਜਿਹੜਾ ਮੂੰਹ, ਜਿਹੜੀ ਜੀਭ ਰੱਬ ਦਾ ਨਾਂ ਨਹੀਂ ਲੈਂਦੀ, ਉਹਨੂੰ ਫਿਰ ਬਿਮਾਰੀਆਂ ਚਿੰਬੜਦੀਆਂ। ਮਹਾਰਾਜ ਨੇ ਬਚਨ ਸਿੱਧਾ ਸਪਸ਼ਟ ਕਰਤਾ ਜੀ। ਉੱਥੇ ਬਚਨ ਆਉਂਦਾ ਨਾ, ਇੱਕ ਥਾਂ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚੋਂ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਬਾਬਾ ਜੀ ਕਹਿੰਦੇ ਜਿਹੜੇ ਤਨ ਨੂੰ ਬਾਣੀ ਭੁੱਲ ਗਈ ਨਾ, ਰੱਬ ਦਾ ਨਾਮ ਨਹੀਂ ਲੈਂਦਾ ਜਿਹੜਾ ਸਰੀਰ, ਉਹ ਕਹਿੰਦੇ ਰੋਗੀ ਹੋ ਜਾਂਦਾ ਫਿਰ ਭਾਈ, ਪੱਕਾ ਰੋਗੀ ਬਣ ਜਾਂਦਾ। ਜਿਵੇਂ ਰੋਗੀ ਬਿਲਕਦਾ ਨਾ, ਜੇ ਕਿਸੇ ਨੂੰ ਭਿਆਨਕ ਬਿਮਾਰੀ ਲੱਗੀ ਹੋਵੇ, ਉਹਦਾ ਹੱਲ ਕੋਈ ਨਾ ਹੋਵੇ ਤੇ ਉਹ ਫਿਰ ਧਾਹਾਂ ਮਾਰਦਾ ਨਾ। ਮਹਾਰਾਜ ਕਹਿੰਦੇ ਰੱਬ ਨਾਲੋਂ ਟੁੱਟਿਆ ਜੀਵ ਵੀ ਫਿਰ ਐਂ ਧਾਹਾਂ ਮਾਰਦਾ ਰਹਿੰਦਾ। ਹੁਣ ਇੱਥੇ ਬਚਨ ਆਇਆ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬਾਬਾ ਜੀ ਕਹਿੰਦੇ ਜਿਹੜੇ ਮਨੁੱਖ ਨੂੰ, ਜਿਹੜੀ ਜੀਵ ਰੂਪੀ ਇਸਤਰੀ ਨੂੰ ਰੱਬ ਭੁੱਲ ਗਿਆ ਭਾਈ, ਪਰਮਾਤਮਾ ਭੁੱਲ ਗਿਆ, ਉਹ ਕਹਿੰਦੇ ਫਿਰ ਉਹਨੂੰ ਸਾਰੇ ਰੋਗ ਆ ਕੇ ਵਿਆਪ ਜਾਂਦੇ ਆ, ਲੱਗ ਜਾਂਦੇ ਆ। ਫਿਰ ਰੋਗਾਂ ਚੋਂ ਨਿਕਲਣ ਦੀ ਹੋਰ ਕੋਈ ਦਾਰੂ ਨਹੀਂ, ਕਿਉਂਕਿ ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਾਰੂ ਤਾਂ ਰੱਬ ਦਾ ਨਾਮ ਹੈ, ਉਹ ਹੈ ਨਹੀਂ ਅੰਦਰ, ਉਹਦੇ ਬਿਨਾਂ ਰੋਗ ਲੱਗੇ ਪਏ। ਤੇ ਅਗਲਾ ਬਚਨ ਮਹਾਰਾਜ ਜੀ ਕਹਿੰਦੇ ਆ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਿਹੜੇ ਰੱਬ ਨਾਲੋਂ ਬੇਮੁਖ ਹੋ ਜਾਂਦੇ ਆ ਨਾ ਜੀ, ਅੱਜ ਜਿਵੇਂ ਆਪਾਂ ਹੋਏ ਫਿਰਦੇ ਆ ਸਾਰੇ, ਆਪਾਂ ਬੇਮੁਖ ਹੀ ਆ ਜੀ, ਰੱਬ ਦੇ ਨੇੜੇ ਕੋਈ ਵਿਰਲਾ ਹੋਊਗਾ।
ਬਹੁਤਾਤ ਗਿਣਤੀ ਦੇ ਵਿੱਚ ਤਾਂ ਆਪਾਂ ਬੇਮੁਖ ਹੋਏ ਫਿਰਦੇ ਆ, ਰੱਬ ਤੋਂ ਟੁੱਟੇ ਫਿਰਦੇ ਆ ਨਾ। ਤੇ ਬਾਬਾ ਜੀ ਕਹਿੰਦੇ ਜਿਹੜੇ ਰੱਬ ਨਾਲੋਂ ਟੁੱਟੇ ਹੋਏ ਆ, ਬੇਮੁਖ ਹੋ ਜਾਂਦੇ ਆ, ਕਹਿੰਦੇ ਉਹਨਾਂ ਨੂੰ ਜਨਮਾਂ ਜਨਮੰਤਰਾਂ ਦਾ ਵਿਛੋੜਾ ਪਿਆ ਰਹਿੰਦਾ ਰੱਬ ਨਾਲੋਂ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਇਹ ਵਾਰਤਾ ਸਾਰੀ ਕੱਤਕ ਮਹੀਨੇ ਦੀ ਹੈ ਜੀ। ਪਿਛਲੇ ਮਹੀਨੇ ਆਪਾਂ ਅੱਸੂ ਦੀ ਵਿਚਾਰ ਕੀਤੀ ਸੀ। ਅੱਸੂ ਦੇ ਵਿੱਚ ਮਹਾਰਾਜ ਜੀ ਅੱਸੂ ਦੇ ਮਹੀਨੇ ਚ ਦੱਸਦੇ ਸੀ ਵੀ ਆਹ ਤੀਹ ਦਿਨਾਂ ਦੇ ਵਿੱਚ ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਾਇਆ ਹਰ ਰਾਏ। ਉੱਥੇ ਪੜ੍ਹਿਆ ਸੀ ਨਾ ਵੀ ਜਿਹੜੀਆਂ ਜੀਵ ਰੂਪੀ ਇਸਤਰੀਆਂ ਅੱਸੂ ਮਹੀਨੇ ਚ ਪ੍ਰਮਾਤਮਾ ਨੂੰ ਯਾਦ ਰੱਖਦੀਆਂ, ਉਹਨਾਂ ਨਾਲ ਪ੍ਰਮਾਤਮਾ ਦਾ ਪਿਆਰ ਬਣਦਾ ਭਾਈ। ਹੁਣ ਕੱਤੇ ਦੇ ਬਾਰੇ ਮਹਾਰਾਜ ਕਹਿੰਦੇ ਆ ਭਾਈ ਜੇ ਕੱਤਕ ਮਹੀਨੇ ਚ ਤੂੰ ਰੱਬ ਨੂੰ ਨਹੀਂ ਯਾਦ ਕਰਦਾ ਤਾਂ ਫਿਰ ਤੇਰੇ ਜਨਮਾਂ ਜਨਮੰਤਰਾਂ ਦੇ ਵਿਛੋੜੇ ਉਸ ਰੱਬ ਨਾਲੋਂ ਪਏ ਰਹਿਣੇ ਆ। ਇੱਕ ਜਨਮ ਦੇ ਨਹੀਂ, ਪਤਾ ਹੀ ਨਹੀਂ ਕਿੰਨੇ ਕੁ ਜਨਮ। ਮਹਾਰਾਜ ਨੇ ਇਸੇ ਕਹਿੰਦਾ ਨਾ ਲੱਗਣ ਜਨਮ ਵਿਜੋਗ, ਇੱਕ ਜਨਮ ਦੀ ਗੱਲ ਨਹੀਂ ਕੀਤੀ, ਗਿਣਤੀ ਤੋਂ ਪਰੇ ਜਨਮ ਟੁੱਟਿਆ ਰਹੇਗਾ ਮਹਾਰਾਜ ਕਹਿੰਦੇ। ਅਗਲਾ ਬਚਨ ਸਤਿਗੁਰ ਜੀ ਕਰਦੇ ਆ, ਕਹਿੰਦੇ ਖਿਨਮੈ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਹੁਣ ਜਿਹੜਾ ਬੰਦਾ ਰੱਬ ਨਾਲੋਂ ਟੁੱਟਿਆ ਹੋਇਆ ਨਾ ਜੀ, ਪਰਮਾਤਮਾ ਨਾਲੋਂ, ਉਹ ਦੁਨੀਆ ਦੇ ਵਿੱਚ ਭਾਵੇਂ ਕਿੰਨੇ ਭੋਗ ਭੋਗਦਾ ਹੈ, ਆ ਮਾਇਆ ਦੇ ਭੋਗ ਭੋਗਦੇ ਆ ਨਾ ਆਪਾਂ, ਪੈਸਾ ਬੰਦੇ ਕੋਲੇ, ਧੀਆਂ ਪੁੱਤ ਘਰ ਦੇ ਵਿੱਚ, ਪਰਿਵਾਰ, ਟੱਬਰ, ਮਾਂ ਬਾਪ ਸਾਰਾ ਕੁਝ ਹੈਗਾ ਨਾ, ਪਰ ਜਿਹੜਾ ਰੱਬ ਨਾਲੋਂ ਟੁੱਟਿਆ ਉਹਦੇ ਅੰਦਰ ਸ਼ਾਂਤੀ ਫਿਰ ਵੀ ਹੈ ਨਹੀਂ, ਟਿਕਾਅ ਫਿਰ ਵੀ ਨਹੀਂ, ਅੰਦਰੋਂ ਤ੍ਰਿਪਤ ਫਿਰ ਵੀ ਨਹੀਂ, ਅੰਦਰੋਂ ਰੱਜ ਫਿਰ ਵੀ ਨਹੀਂ ਉਹਦੇ ਕੋਲ, ਕਿਉਂਕਿ ਪਰਮਾਤਮਾ ਨਾਲੋਂ ਟੁੱਟਿਆ। ਹੁਣ ਰੱਬ ਨਾਲੋਂ ਪਰਮਾਤਮਾ ਨਾਲੋਂ ਟੁੱਟੇ ਮਨੁੱਖ ਨੂੰ ਮਹਾਰਾਜ ਕਹਿੰਦੇ ਮਾਇਆ ਦੇ ਭੋਗ ਜਿੰਨੇ ਮਰਜ਼ੀ ਭੋਗਦਾ ਹੋਵੇ ਉਹਦੇ ਲਈ ਸਾਰੇ ਫਿੱਕੇ ਆ, ਉਹ ਕੌੜੇ ਹੋ ਜਾਂਦੇ ਆ। ਮਹਾਰਾਜ ਨੇ ਤੇ ਬਚਨ ਕਰਿਆ ਨਾ, ਕਹਿੰਦੇ ਭਾਈ ਖਿਨਮੈ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ, ਉਹਦੇ ਲਈ ਇੱਕ ਭੋਰਾ ਭਰ ਸਮੇਂ ਬਾਸ ਵਿੱਚ ਹੀ ਉਹ ਸਾਰੇ ਮਾਇਆ ਦੇ ਭੋਗ ਕੌੜੇ ਹੋ ਜਾਂਦੇ ਆ, ਕੁੜੱਤਣ ਵਾਲੇ ਹੋ ਜਾਂਦੇ ਆ, ਜਿਨ੍ਹਾਂ ਨੂੰ ਸੰਸਾਰੀ ਲੋਕ ਅਸੀਂ ਕਹਿੰਦੇ ਬੜੇ ਮਿੱਠੇ ਰਸ ਹੈ ਇਹ ਸਾਰੇ, ਮਿਠਾਸ ਰਸ ਕਹਿੰਦੇ ਆ ਨਾ ਸਾਰੇ ਭੋਗਾਂ ਨੂੰ ਅਸੀਂ, ਪਰ ਮਹਾਰਾਜ ਕਹਿੰਦੇ ਤਾਂ ਸਾਰੇ ਕੌੜੇ ਹੋ ਜਾਂਦੇ ਉਹਨਾਂ ਵਾਸਤੇ। ਹੈ ਕਿਹਨਾਂ ਵਾਸਤੇ? ਜਿਹੜੇ ਰੱਬ ਨਾਲੋਂ ਟੁੱਟੇ ਆ, ਜਿਹੜੇ ਜੁੜੇ ਆ ਜੀ ਉਹਨਾਂ ਵਾਸਤੇ ਸਾਰੇ ਰਸ ਦਿੰਦੇ ਆ। ਹੁਣ ਆਪਾਂ ਜਪਜੀ ਸਾਹਿਬ ਚ ਰੋਜ਼ ਪੜ੍ਹਦੇ ਹੋ ਤੁਸੀਂ, ਉੱਥੇ ਵੀ ਇਹੀ ਵਚਨ ਹੈ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਖਿਨ ਮਾੜੇ ਜਿਹੇ ਸਮੇਂ 'ਚ ਹੀ ਕੌੜੇ ਹੋ ਗਏ ਨਾ। ਤੇ ਉੱਥੇ ਗੁਰੂ ਨਾਨਕ ਮਹਾਰਾਜ ਜੀ ਦੇਖੋ ਬਚਨ ਕਰਦੇ ਤਾਂ ਹੈ, ਆਪਾਂ ਕਿੰਨੇ ਵਾਰ ਅਰਥ ਕੀਤੇ ਆ, ਜੇ ਜੁਗ ਚਾਰੇ ਆਰਜਾ, ਇਹ ਸਾਰੇ ਮਾਇਆ ਦੇ ਭੋਗ ਹੀ ਆ ਜੀ। ਹੁਣ ਉਮਰ ਹੈ, ਤੁਸੀਂ ਸਾਰੇ ਬੈਠੇ ਹੋ, ਆਪਾਂ ਇੰਨੀ ਸੰਗਤ ਬੈਠੇ ਆ, ਹਰੇਕ ਬੰਦਾ ਕਹਿੰਦਾ ਨਾ ਮੈਨੂੰ ਮੇਰੀ ਉਮਰ ਪਿਆਰੀ ਆ, ਭਾਵੇਂ ਉਹ ਬਚਪਨ ਚ ਆ, ਭਾਵੇਂ ਜਵਾਨੀ ਚ ਆ, ਭਾਵੇਂ ਬੁਢੇਪੇ ਚ ਆ, ਜਾਨ ਪਿਆਰੀ ਹੈ ਨਾ ਆਪਦੀ ਉਮਰ। ਹੁਣ ਭਾਵੇਂ ਬੁੱਢਾ ਹੋਵੇ, ਮਤਲਬ ਸੇਜ ਤੇ ਪਿਆ ਹੋਵੇ, ਪਲੰਘ ਤੇ ਮੰਜੇ ਤੇ ਪਿਆ ਹੋਵੇ, ਉਹਦਾ ਉਹਦਾ ਵੀ ਮਰਨ ਨੂੰ ਜੀ ਨਹੀਂ ਕਰਦਾ, ਉਹ ਵੀ ਕਹਿੰਦਾ ਵੀ ਹਜੇ ਹੋਰ ਜਿਉਂ ਲਈਏ। ਮਤਲਬ ਕੀ ਹੈ, ਸਾਨੂੰ ਉਹ ਮਿੱਠਾ ਲੱਗਦਾ ਹੈ ਉਹ ਭੋਗ।
ਇਹੀ ਤਾਂ ਮਾਇਆ ਦੇ ਭੋਗ ਹੈ ਜੀ। ਪੈਸਾ ਟਕਾ ਹੈ, ਹੁਣ ਦੇਖੋ ਜਿਹਦੇ ਕੋਲੇ ਜਿੰਨਾ ਹੈ ਉਹ ਕਹਿੰਦਾ ਉਹ ਤੋਂ ਵੱਧ ਹੋ ਜੇ ਮੇਰੇ ਕੋਲੇ। ਇਹ ਮਾਇਆ ਦਾ ਭੋਗ ਹੈ, ਰਸ ਹੈ, ਖਾਣਾ ਦਾਣਾ ਹੈ। ਜਿਹੋ ਜਿਹਾ ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ, ਉਦੋਂ ਵੱਧ ਵਧੀਆ ਕਹਿੰਦੇ ਆ ਵੀ ਉਦੋਂ ਅਗਲੀ ਵਾਰ ਵਧੀਆ ਛਕੀਏ। ਇੱਕ ਇੱਕ ਤਰ੍ਹਾਂ ਦਾ ਖਾਣਾ ਬਣਾਇਆ ਭੋਜਨ, ਫਿਰ ਕਹਿੰਦੇ ਆ ਦੋ ਤਰ੍ਹਾਂ ਦਾ ਬਣਾਈਏ। ਇਦਾਂ ਕਰਦੇ ਛੱਤੀ ਪ੍ਰਕਾਰ ਦੇ ਭੋਜਨ ਖਾ ਕੇ ਵੀ ਕਦੇ ਮਾਇਆ ਦੇ ਭੋਗ ਚੋਂ ਨਿਕਲੇ ਨਹੀਂ, ਰਸ ਨਹੀਂ ਨਾ ਉਹਦਾ ਮਿਟਿਆ। ਬਾਬਾ ਜੀ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਰੱਬ ਦੀਆਂ ਨਿਗਾਹਾਂ ਦੇ ਵਿੱਚ ਹੀ, ਰੱਬ ਦੀਆਂ ਨਜ਼ਰਾਂ ਦੇ ਵਿੱਚ ਹੀ ਹਜੇ ਤੂੰ ਸਹੀ ਨਹੀਂ ਹੋਇਆ ਤਾਂ ਫਿਰ ਕੀ ਫਾਇਦਾ ਫਿਰ? ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ ਖਿਨ ਮੈਂ ਕੌੜੇ ਹੋਏ ਗਏ। ਬਚਨ ਇੱਥੇ ਹੈ ਨਾ, ਮਹਾਰਾਜ ਜੀ ਇਸ ਮਹੀਨੇ ਕੱਤਕ ਦੇ ਵਿੱਚ ਕਹਿੰਦੇ ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਜਿੰਨੇ ਮਾਇਆ ਦੇ ਭੋਗ ਆ ਕੌੜੇ ਹੋ ਜਾਂਦੇ ਆ ਭਾਈ। ਅਗਲਾ ਵਚਨ ਸਤਿਗੁਰ ਜੀ ਕਰਦੇ ਆ, ਕਹਿੰਦੇ ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ਼। ਬਾਬਾ ਜੀ ਕਹਿੰਦੇ ਹੁਣ ਦੁਖੀ ਹਾਲਤ ਦੇ ਵਿੱਚ ਕਿਸੇ ਦੇ ਪਾਸ ਜਾ ਕੇ ਰੋਣਾ ਰੋਵੇਂਗਾ, ਐ ਰੋਣਾ ਰੋਣ ਦਾ ਕੋਈ ਲਾਭ ਨਹੀਂ ਹੈ। ਮੰਨ ਲਓ ਮਨ ਦੁਖੀ ਹੈ ਵੀ ਮੈਂ ਰੱਬ ਨਾਲੋਂ ਟੁੱਟਿਆ, ਮੈਨੂੰ ਕੋਈ ਚੀਜ਼ ਦਾ ਭੋਗ ਭੋਗਿਆ, ਉਹ ਰਸ ਨਹੀਂ ਆਇਆ, ਰੱਜ ਨਹੀਂ ਆਇਆ। ਤੇ ਬਾਬਾ ਜੀ ਕਹਿੰਦੇ ਕਿਸੇ ਕੋਲੇ ਜਾ ਕੇ ਜੇ ਤੂੰ ਬਿਲਕੇ ਰੋਵੇਂ, ਕਿਸੇ ਨੂੰ ਕਵੇਂ ਜੀ ਮੈਨੂੰ ਰੱਬ ਨਾਲ ਮੈਂ ਟੁੱਟਿਆ ਸੀ, ਮੈਨੂੰ ਆਹ ਫਾਇਦਾ ਨਹੀਂ ਹੋਇਆ, ਕੋਈ ਤਰੀਕਾ ਨਹੀਂ, ਕੋਈ ਵਿਚੋਲਾ ਨਹੀਂ ਇਹੋ ਜਿਹਾ ਜਿਹੜਾ ਗੁਰਮੁਖੋ ਤੁਹਾਡਾ ਫਾਇਦਾ ਕਰ ਦੇ। ਇੱਕੋ ਇੱਕ ਵਿਚੋਲਾ ਜਿਹੜਾ ਪ੍ਰਮਾਤਮਾ ਨਾਲ ਮਿਲਾਉਂਦਾ ਹੈ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਇਹ ਇਹ ਮਿਲਾਉਂਦੇ ਆ ਜਾ ਕੇ ਸਿੱਖ ਨੂੰ। ਫਿਰ ਹੁਣ ਜਿਹੜਾ ਬੰਦਾ ਇਹਨਾਂ ਨਾਲੋਂ ਹੀ ਟੁੱਟਿਆ ਫਿਰਦਾ ਬਾਣੀ ਨਾਲੋਂ, ਤੇ ਉਹ ਕਿਤੇ ਮਰਜ਼ੀ ਤੁਰਿਆ ਫਿਰੇ ਦੁਨੀਆ 'ਚ ਜੀ। ਮਹਾਰਾਜ ਨੇ ਇੱਥੇ ਬਚਨ ਸਪਸ਼ਟ ਕਰਤਾ, ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ਼। ਅੱਜ ਦੁਨੀਆ ਕਿੰਨੀ ਰੋਂਦੀ ਫਿਰਦੀ ਹੈ ਜੀ। ਕਹਿੰਦੇ ਆ ਨਾ ਸਾਨੂੰ ਕੋਈ ਕਿਤੇ ਜਾ ਕੇ ਕਹਿੰਦਾ ਮੈਨੂੰ ਜੀ ਰੱਬ ਮਿਲ ਜੇ, ਮੈਨੂੰ ਮੇਰਾ ਫਾਇਦਾ ਹੋ ਜੇ। ਪਖੰਡੀਆਂ ਕੋਲੇ ਤੁਰਿਆ ਫਿਰਦਾ, ਕੋਈ ਕਿਸੇ ਬਾਬੇ ਕੋਲੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ। ਫਿਰਦੇ ਆ ਨਾ ਅੱਜ ਪੰਜਾਬ ਦੇ ਲੋਕ ਜ਼ਿਆਦਾਤਰ ਸਾਰੇ ਭਟਕਦੇ ਫਿਰਦੇ ਆ ਵੀ ਇੱਥੋਂ ਨਹੀਂ ਟਿਕਾ ਵੱਜਿਆ ਤਾਂ ਹੋਰ ਕੋਲੇ ਚਲੇ ਜਾਂਦੇ ਆ, ਉੱਥੋਂ ਨਹੀਂ ਟਿਕਾ ਵੱਜਿਆ ਤਾਂ ਤੀਜੇ ਕੋਲੇ ਚਲੇ ਜਾਂਦੇ ਆ। ਕੋਈ ਛੱਡਣਾ ਨਹੀਂ ਨਾ। ਕਾਰਨ ਕੀ ਹੈ ਗੁਰਮੁਖੋ? ਅਸੀਂ ਅਸਲ ਦੇ ਨਾਲੋਂ ਟੁੱਟੇ ਫਿਰਦੇ ਆ। ਜਦੋਂ ਕੋਈ ਵੀ ਚੀਜ਼ ਆਪਣੇ ਮੂਲ ਨਾਲੋਂ ਟੁੱਟ ਜੇ ਨਾ, ਆਪਣੇ ਮੂਲ ਨਾਲੋਂ, ਉਹਦਾ ਗੁਰਮੁਖੋ ਕਦੇ ਵੀ ਕੋਈ ਫਿਰ ਟਿਕਾ ਨਹੀਂ ਹੁੰਦਾ, ਕਿਤੋਂ ਵੀ ਉਹਦਾ ਇਲਾਜ ਨਹੀਂ, ਕਿਤੋਂ ਵੀ ਉਹਨੂੰ ਕੋਈ ਮਤਲਬ ਟਿਕਾ ਨਹੀਂ ਮਿਲਣਾ, ਸ਼ਾਂਤੀ ਨਹੀਂ ਮਿਲਣੀ, ਕਿਉਂਕਿ ਉਹ ਮੂਲ ਨਾਲੋਂ ਟੁੱਟ ਚੁੱਕਿਆ।
ਤੇ ਬਾਬਾ ਜੀ ਰੋਜ਼ ਤਾਂ ਕਹਿੰਦੇ ਆ, ਮਨ ਤੂੰ ਜੋਤ ਸਰੂਪ ਹੈ, ਸਿੱਧਾ ਕਹਿੰਦੇ ਨਾ ਬਾਣੀ 'ਚ। ਹੁਣ ਜਦੋਂ ਮੂਲ ਨਾਲੋਂ ਹੀ ਟੁੱਟਿਆ ਫਿਰਦਾ ਭਾਈ, ਤੈਨੂੰ ਪਤਾ ਹੀ ਨਹੀਂ ਵੀ ਮੈਂ ਕੌਣ ਆ, ਮੈਂ ਕਿੱਥੋਂ ਮੈਂ ਕਿੱਥੋਂ ਪੈਦਾ ਹੋਇਆ, ਕਿਹਨੇ ਮੈਨੂੰ ਪੈਦਾ ਕੀਤਾ। ਅੱਜ ਮਨੁੱਖ ਨੂੰ ਇਹ ਨਹੀਂ ਪਤਾ ਪਹਿਲੀ ਗੱਲ ਤਾਂ ਕੌਣ ਸਾਡੇ ਵਿੱਚ ਵਸਦਾ ਪਿਆ, ਕੌਣ ਸਾਨੂੰ ਬੁਲਾਉਂਦਾ ਚਲਾਉਂਦਾ ਪਿਆ। ਆ ਚੱਲਦੇ ਆ, ਆ ਬੋਲਦੇ ਆ, ਇਹ ਕਿਹਦੀ ਕਿਰਪਾ ਨਾਲ ਹੈ? ਅੱਜ ਜਦੋਂ ਬਾਬਾ ਜੀ ਐਵੇਂ ਨਹੀਂ ਬਾਣੀ ਚ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਪਛਾਣਨ ਦੀ ਲੋੜ ਹੈ ਨਾ ਜੀ। ਤੇ ਜਦੋਂ ਬੰਦਾ ਮੂਲ ਨਾਲ ਹੀ ਟੁੱਟ ਜੇ, ਮੰਨ ਲਓ ਆ ਦਰਖਤ ਨੇ, ਆਪਾਂ ਬਾਹਰੋਂ ਬਨਸਪਤੀ ਦੀ ਇੱਕ ਉਦਾਹਰਣ ਲੈਂਦੇ ਆ, ਦਰਖਤ ਨੇ, ਜੇ ਇਹ ਜੜ ਨਾਲੋਂ ਟੁੱਟ ਜਾਣ, ਮੰਨ ਲਓ ਟਾਹਣਾ ਹੈ ਕੋਈ ਦਰਖਤ ਦਾ ਟਾਹਣਾ, ਦਰਖਤ ਦੀ ਟਾਹਣੀ ਉਹਦੇ ਨਾਲੋਂ ਟੁੱਟ ਗਈ, ਥੱਲੇ ਡਿੱਗ ਗਈ ਧਰਤੀ ਤੇ, ਉਹ ਕਿਹਦੇ ਨਾਲੋਂ ਟੁੱਟ ਗਈ ਭਲਾ? ਮੂਲ ਨਾਲੋਂ ਟੁੱਟ ਗਈ, ਜਿਹਦੇ ਵਿੱਚ ਦੀ ਉਹਨੂੰ ਪੇਡੇ ਵਿੱਚ ਦੀ ਅਸਰ ਆਉਣਾ ਸੀ, ਜਿਹਦੇ ਵਿੱਚ ਦੀ ਉਹਨੂੰ ਤੰਤ ਤਾਕਤ ਮਿਲਣੀ ਆ, ਖੁਰਾਕ ਮਿਲਣੀ ਆ। ਅਖੀਰ ਉਹ ਟਾਹਣੇ ਦਾ, ਉਹ ਟਾਹਣੀ ਦਾ ਕੀ ਬਣਨਾ ਜੀ? ਟੁੱਟ ਕੇ ਡਿੱਗ ਕੇ ਸੁੱਕ ਜਾਣਾ ਨਾ, ਮੁਰਝਾ ਜਾਣਾ ਨਾ, ਮਰ ਜਾਣਾ ਨਾ ਉਹਨੇ। ਫੁੱਲ ਹੈ, ਫੁੱਲ ਨੂੰ ਜਦੋਂ ਉਹਦੇ ਪੇਡੇ ਨਾਲੋਂ ਤੋੜ ਲਿਆ ਜਾਂਦਾ ਹੈ, ਉਹ ਕਿੰਨੇ ਕੁ ਦਿਨ ਜਿਉਂਦਾ ਰਹਿ ਜਾਂਦਾ ਭਲਾ? ਅੱਜ ਕੱਲ ਆਪਾਂ ਫੁੱਲ ਚੜਾਉਂਦੇ ਆ ਮਹਾਰਾਜ ਮੂਹਰੇ ਆ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਗਤਾਂ ਫੁੱਲ ਚੜਾਉਂਦੀਆਂ, ਭੇਟਾ ਕਰਦੀਆਂ। ਹੁਣ ਤੁਸੀਂ ਦੇਖੋ ਵੀ ਉਹ ਫੁੱਲ ਨੂੰ ਦੋ ਦਿਨ ਜਿਉਂਦੇ ਰੱਖ ਸਕਦੇ ਆ, ਵੱਧ ਤੋਂ ਵੱਧ ਤਿੰਨ ਦਿਨ। ਗਰਮੀ ਦੀ ਰੁੱਤ 'ਚ ਤਾਂ ਸ਼ਾਮ ਤੱਕ ਹੀ ਰਹਿੰਦਾ ਜਿਉਂਦਾ, ਸਿਆਲੂ ਰੁੱਤ 'ਚ ਦੋ ਦਿਨ ਤਿੰਨ ਦਿਨ ਕੱਟ ਸਕਦਾ ਹੈ। ਉਹ ਕਿਉਂ ਭਲਾ ਮੁਰਝਾ ਗਿਆ, ਸੁੱਕ ਕਿਉਂ ਗਿਆ, ਪੇਡੇ ਤੇ ਖੜਾ ਕਿਉਂ ਨਹੀਂ ਸੁੱਕਿਆ? ਕਿਉਂ ਕਿਉਂ ਕਿਹਦੇ ਨਾਲ ਜੁੜਿਆ ਹੋਇਆ ਸੀ ਜੀ? ਆਪਦੇ ਮੂਲ ਨਾਲ, ਮੁੱਢ ਨਾਲ ਜੁੜਿਆ ਸੀ ਨਾ। ਗੁਰਮੁਖੋ ਇਹੀ ਸਾਡੇ 'ਚ ਹੈ, ਜਿਹੜਾ ਤਾਂ ਸਿੱਖ ਗੁਰੂ ਨਾਲ ਜੁੜਿਆ, ਪਰਮਾਤਮਾ ਨਾਲ ਜੁੜਿਆ, ਵਾਹਿਗੁਰੂ ਨਾਲ ਜੁੜਿਆ, ਉਹ ਆਪਦੇ ਮੂਲ ਨਾਲ ਜੁੜਿਆ। ਤੇ ਜਿਹੜਾ ਇੱਕ ਵਾਰ ਆਪਣੇ ਮੂਲ ਨਾਲੋਂ ਟੁੱਟ ਗਿਆ ਜੀ, ਉਹਦਾ ਫਿਰ ਗੁਰਮੁਖੋ ਕੋਈ ਵਾਲੀ ਵਾਰਸ ਨਹੀਂ ਰਹਿ ਜਾਂਦਾ, ਉਹ ਰੁਲ ਖੁਲ ਜਾਂਦਾ। ਐਵੇਂ ਨਹੀਂ ਮਹਾਰਾਜ ਨੇ ਕਿਹਾ ਵਿੱਚ ਨਾ ਕੋਈ ਕਰ ਸਕੈ, ਵਿੱਚ ਮੈਨੇ ਵਿਚੋਲਾ। ਬਾਬਾ ਜੀ ਕਹਿੰਦੇ ਵਿਚੋਲੇ ਜਿੰਨੇ ਮਰਜ਼ੀ ਪਾਈ ਜਾ, ਜੇ ਤੂੰ ਰੱਬ ਨੂੰ ਯਾਦ ਹੀ ਨਹੀਂ ਕਰਦਾ ਭਾਈ, ਫੇਰ ਸਮਝ ਲਾ ਤੂੰ ਡੁੱਬ ਗਿਆ। ਜਿਵੇਂ ਮੈਂ ਇੱਕ ਉਦਾਹਰਣ ਤੌਰ ਤੇ ਸਾਖੀ ਚੋਂ ਲੈ ਲੈਣਾ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਚੋਂ, ਭਾਈ ਨੰਦ ਲਾਲ ਜੀ ਤੇ ਕਈ ਗੁਰਮੁਖ ਪਿਆਰੇ ਗੁਰਸਿੱਖ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਤੁਰੇ ਜਾਂਦੇ ਆ ਨਦੀ ਦੇ ਕਿਨਾਰੇ। ਪਹਿਲਾਂ ਵੀ ਮੈਂ ਬਚਨ ਸਾਂਝਾ ਕੀਤਾ ਕਈ ਵਾਰ। ਉਹ ਜਦੋਂ ਨਦੀ ਦੇ ਕਿਨਾਰੇ ਤੁਰੇ ਜਾਂਦੇ ਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਪੱਥਰ ਚੁੱਕਿਆ ਛੋਟਾ ਜਿਹਾ, ਉਹ ਚੁੱਕ ਕੇ ਪਾਣੀ 'ਚ ਸੁੱਟਤਾ। ਸੁੱਟ ਕੇ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਭਾਈ ਗੁਰਮੁਖੋ, ਆ ਪੱਥਰ ਪਾਣੀ 'ਚ ਕਿਉਂ ਡੁੱਬ ਗਿਆ ਭਲਾ? ਇਹ ਉੱਪਰ ਕਿਉਂ ਨਹੀਂ ਤੈਰਿਆ? ਆ ਪੱਤੇ ਜਾਂਦੇ ਆ ਪਾਣੀ 'ਚ ਤਾਂ ਉੱਪਰ ਤੈਰਦੇ ਜਾਂਦੇ ਆ, ਪੱਥਰ ਪਾਣੀ 'ਚ ਡੁੱਬ ਗਿਆ। ਉਹ ਸਾਰਿਆਂ ਨੇ ਆਪੋ ਆਪਣੀ ਮੱਤ ਮੁਤਾਬਕ ਵਾਰ-ਵਾਰ ਜਵਾਬ ਦਿੱਤੇ ਵੀ ਜੀ ਇਹਦਾ ਇਹ ਕਾਰਨ ਹੈ ਤਾਂ ਡੁੱਬ ਗਏ। ਵੀ ਕਿਸੇ ਨੇ ਕਿਹਾ ਵੀ ਪੱਥਰ ਭਾਰੀ ਹੈ ਜੀ, ਪਾਣੀ ਹਲਕਾ ਹੈ, ਉਹ ਭਾਰੀ ਹੋਣ ਦੇ ਕਾਰਨ ਪੱਥਰ ਹਲਕੇ ਪਾਣੀ ਦੇ ਵਿੱਚ ਡੁੱਬ ਗਿਆ। ਇਹੀ ਜਵਾਬ ਦਿੱਤਾ। ਜ਼ਿਆਦਾਤਰ ਮਹਾਰਾਜ ਨੂੰ ਸਿੱਖਾਂ 'ਚੋਂ ਇਹੀ ਜਵਾਬ ਮਿਲਿਆ। ਇੰਨੇ ਭਾਈ ਨੰਦ ਲਾਲ ਜੀ ਜਾਂਦੇ ਆ, ਗੁਰੂ ਮਹਾਰਾਜ ਜੀ ਦੇ ਪਿਆਰੇ ਕਵੀ।
ਉਹ ਮਹਾਰਾਜ ਦੇ ਨਾਲ ਤੁਰੇ ਜਾਂਦੇ ਆ। ਸਤਿਗੁਰੂ ਜੀ ਕਹਿੰਦੇ, ਨੰਦ ਲਾਲ ਜੀ, ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਵੀ ਆਹ ਮੈਂ ਪੱਥਰ ਦੁਬਾਰਾ ਚੁੱਕ ਕੇ ਪਾਣੀ 'ਚ ਸੁੱਟਦਾ। ਸਤਿਗੁਰਾਂ ਨੇ ਦੁਬਾਰਾ ਇੱਕ ਵਾਰ ਫੇਰ ਚੁੱਕਿਆ ਪੱਥਰ, ਚੁੱਕ ਕੇ ਪਾਣੀ 'ਚ ਸੁੱਟਤਾ। ਸੁੱਟ ਕੇ ਮਹਾਰਾਜ ਕਹਿੰਦੇ, ਮੈਂ ਪੁੱਛਦਾ ਭਾਈ ਨੰਦ ਲਾਲ ਜੀ, ਇਹ ਪਾਣੀ 'ਚ ਕਿਉਂ ਡੁੱਬ ਗਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਨੰਦ ਲਾਲ ਜੀ ਕਹਿੰਦੇ, ਸੱਚੇ ਪਾਤਸ਼ਾਹ ਵੇਖੋ, ਸਾਰਿਆਂ ਨੇ ਆਪੋ ਆਪਣੀ ਸਮੱਤ ਮੁਤਾਬਕ, ਆਪੋ ਆਪਣੀ ਅਕਲ ਮੁਤਾਬਕ ਜਵਾਬ ਦਿੱਤੇ, ਸਾਰਿਆਂ ਦੇ ਜਵਾਬ ਸਹੀ ਹੈ, ਪਰ ਤੁਹਾਡੇ ਪ੍ਰਤੀ ਉਹ ਦਰੁਸਤ ਨਹੀਂ ਹਨ, ਸਹੀ ਨਹੀਂ ਹਨ। ਮੇਰੇ ਮੁਤਾਬਕ ਤਾਂ ਮਹਾਰਾਜ ਮੇਰੀ ਅਕਲ ਤਾਂ ਇਹ ਕਹਿੰਦੀ ਆ ਕਿ ਜਿਹੜਾ ਵੀ ਪੱਥਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇਰੇ ਹੱਥ ਦੇ ਵਿੱਚੋਂ ਛੁੱਟ ਕੇ ਪਾਣੀ ਦੇ ਵਿੱਚ ਜਾ ਡਿੱਗਿਆ, ਉਹਨੇ ਡੁੱਬਣਾ ਹੀ ਸੀ, ਉਹ ਤਰਦਾ ਨਹੀਂ। ਇਸੇ ਤਰ੍ਹਾਂ ਕਹਿੰਦੇ ਮਹਾਰਾਜ, ਜਿਹੜਾ ਸਿੱਖ ਤੇਰੇ ਹੱਥੋਂ ਛੁੱਟ ਗਿਆ ਨਾ, ਉਹ ਕਦੇ ਤਰਦਾ ਨਹੀਂ ਮਹਾਰਾਜ, ਉਹ ਡੁੱਬ ਜਾਊਗਾ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਅੱਜ ਆਪਾਂ ਜਿਹੜੇ ਬਚਨ ਲੈ ਰਹੇ ਹਾਂ, ਹੁਣ ਗੁਰੂ ਗੋਬਿੰਦ ਸਿੰਘ ਨਾਲੋਂ ਟੁੱਟ ਕੇ ਸਿੱਖ ਨਹੀਂ ਜਿਵੇਂ ਤਰ ਸਕਦਾ ਗੁਰਮੁਖੋ। ਆਪਣੇ ਮੂਲ ਨਾਲੋਂ ਟੁੱਟ ਕੇ ਕੋਈ ਵੀ ਚੀਜ਼ ਜੀਵਤ ਨਹੀਂ ਰਹਿ ਜਾਂਦੀ, ਜਿਉਂਦੀ ਨਹੀਂ ਰਹਿ ਜਾਂਦੀ। ਤੇ ਗੁਰਮੁਖੋ ਤੁਸੀਂ ਸਾਰੇ ਹਿਸਾਬ ਲਾਇਓ, ਧੰਨ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟ ਕੇ ਸਾਡਾ ਕੀ ਹੋਣਾ ਫਿਰ? ਜਿਹੜੇ ਟੁੱਟੇ ਫਿਰਦੇ ਆ, ਫਿਰ ਮਹਾਰਾਜ ਨੇ ਕਹਿ ਤਾਂ ਦਿੱਤਾ, ਕਹਿੰਦੇ ਭਾਈ ਜੇ ਜਿਹੜੇ ਤਨ ਚੋਂ ਬਾਣੀ ਵਿਸਰ ਗਈ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਬਿੱਲ ਲਾਏ। ਫਿਰ ਬਿੱਲ ਲਾਉਂਦੇ ਵੀ ਫਿਰਦੇ ਆ ਜੀ। ਇੱਥੇ ਮਹਾਰਾਜ ਨੇ ਕਿਹਾ, ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਅੱਗੇ ਕਹਿੰਦੇ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਬਾਬਾ ਜੀ ਕਹਿੰਦੇ ਭਾਈ ਦੁਖੀ ਜੀਵ ਇਸਤਰੀ ਹੈ ਜਿਹੜੀ, ਉਹਦੀ ਕੋਈ ਪੇਸ਼ ਨਹੀਂ ਜਾਂਦੀ, ਕਿਉਂਕਿ ਉਹਨੇ ਪਿਛਲੇ ਕਰਮਾਂ ਵਿੱਚ ਚੰਗਾ ਨਹੀਂ ਬੀਜਿਆ, ਚੰਗਾ ਨਹੀਂ ਕੀਤਾ। ਜਿਹੋ ਜਿਹਾ ਕਮਾਓਗੇ ਨਾ ਜੀ, ਉਹੇ ਜਿਹਾ ਵੱਢਣਾ ਪੈਂਦਾ ਹੈ ਪੂਰਬਲੇ ਕਰਮਾਂ ਦਾ। ਇੱਥੇ ਜੋ ਕਮਾ ਕੇ ਜਾਓਗੇ, ਇਸ ਦੁਨੀਆ 'ਚ ਹੁਣ ਮਨੁੱਖ ਰੂਪ 'ਚ ਆਏ ਆ, ਜਿਹੋ ਜਿਹਾ ਕਮਾਓਗੇ ਉਹੇ ਜਿਹਾ ਵੱਢ ਲਾਂਗੇ ਜੀ ਅੱਗੇ ਜਾ ਕੇ। ਜਿਹੋ ਜਿਹਾ ਕਰਕੇ ਜਾਵਾਂਗੇ ਉਹਦਾ ਫਲ ਉਹੇ ਜਿਹਾ ਮਿਲ ਜਾਣਾ। ਸਤਿਗੁਰੂ ਮਹਾਰਾਜ ਕਹਿੰਦੇ ਆ, ਜੀਵ ਰੂਪੀ ਇਸਤਰੀ ਕੀ ਕਰੇ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਉਹਦੇ ਪਿਛਲੇ ਕਰਮਾਂ ਦੇ ਅਨੁਸਾਰ ਜੋ ਉਹਦੇ ਜੀਵਨ 'ਚ ਲਿਖਿਆ, ਉਹ ਜੀਵ ਰੂਪੀ ਇਸਤਰੀ ਭੁਗਤਦੀ ਪਈ ਆ। ਉਹ ਇੱਥੇ ਆ ਕੇ ਹੁਣ ਆਪਦੀ ਪੇਸ਼ ਨਹੀਂ ਚਲਾ ਸਕਦੀ, ਜ਼ੋਰ ਨਹੀਂ ਚਲਾ ਸਕਦੀ। ਫਿਰ ਮਹਾਰਾਜ ਅੱਗੇ ਬਚਨ ਕਰਦੇ ਆ, ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ। ਜੇ ਕਿਤੇ ਵੱਡਿਆਂ ਭਾਗਾਂ ਵਾਲੇ ਹੋ ਜਾਈਏ ਨਾ, ਜੀਵ ਰੂਪੀ ਇਸਤਰੀ ਜਿਹੜੀ ਵਡਭਾਗੀ ਹੋ ਜੇ, ਵੱਡਿਆਂ ਭਾਗਾਂ ਵਾਲੀ, ਜਿਹੜੇ ਗੁਰੂ ਨਾਲ ਜੁੜ ਗਏ, ਗੁਰੂ ਗ੍ਰੰਥ ਸਾਹਿਬ ਜੀ ਨਾਲ, ਬਾਣੀ ਨਾਲ। ਜਿਹੜਾ ਮਨੁੱਖ ਗੁਰਬਾਣੀ ਨਾਲ ਜੁੜ ਗਿਆ, ਜੀਵ ਰੂਪੀ ਇਸਤਰੀ ਗੁਰਬਾਣੀ ਨਾਲ ਜੁੜ ਗਈ, ਮਹਾਰਾਜ ਜੀ ਕਹਿੰਦੇ ਫਿਰ ਉਹ ਚੰਗੇ ਭਾਗਾਂ ਵਾਲੀ ਹੋ ਜਾਂਦੀ ਹੈ ਭਾਈ। ਉਹਦੇ ਜਿਹੜੇ ਵਿਛੋੜੇ ਦੇ ਕਾਰਨ ਦੁੱਖ ਉਹਨੂੰ ਲੱਗੇ ਆ ਨਾ, ਜਿਹਨੂੰ ਗੁਰਬਾਣੀ ਨੇ ਚਾਰ ਦੁੱਖ ਵੱਡੇ ਕਿਹਾ ਨਾ, ਗੁਰੂ ਨਾਨਕ ਦੇਵ ਜੀ ਨੇ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਉੱਥੇ ਚਾਰ ਦੁੱਖ ਵੱਡੇ ਕਹੇ ਨਾ ਗੁਰੂ ਨਾਨਕ ਮਹਾਰਾਜ ਨੇ, ਉਹਦੇ ਚ ਸਭ ਤੋਂ ਪਹਿਲਾ ਦੁੱਖ ਵਿਛੋੜੇ ਦਾ। ਉਹ ਕਿਹਦੇ ਵਿਛੋੜੇ ਦਾ? ਜੀਵ ਰੂਪੀ ਇਸਤਰੀ ਦਾ ਤੇ ਪਰਮਾਤਮਾ ਦਾ ਵਿਛੋੜਾ ਪਿਆ ਹੋਇਆ ਨਾ, ਇਹ ਸਭ ਤੋਂ ਵੱਡਾ ਦੁੱਖ ਹੈ। ਇੱਥੇ ਮਹਾਰਾਜ ਕਹਿੰਦੇ ਉਹ ਜਿਹੜੇ ਵਿਛੋੜੇ ਦੇ ਦੁੱਖ ਨੇ ਨਾ, ਉਹ ਭਾਈ ਫਿਰ ਵੱਡਿਆਂ ਭਾਗਾਂ ਵਾਲਿਆਂ ਦੇ ਮਿਟ ਜਾਂਦੇ ਆ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਉਹਦੇ ਸਾਰੇ ਵਿਛੋੜੇ ਜਿਹੜੇ ਜਨਮਾਂ ਜਨਮਾਂਤਰਾਂ ਦੇ, ਜਿਹਨੂੰ ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਉਹ ਵਿਛੋੜਾ ਹੀ ਆ ਨਾ ਜੀ ਬਹੁਤ ਜਨਮਾਂ ਦਾ, ਅੱਜ ਸਵੇਰ ਦਾ ਨਹੀਂ ਆ, ਇੱਕ ਜੀਵਨ ਦਾ ਜਾਂ ਦੋ ਜੀਵਨਾਂ ਦਾ ਨਹੀਂ, ਪਤਾ ਹੀ ਨਹੀਂ ਕਿੰਨੇ ਕੁ ਜੀਵਨਾਂ ਦੇ ਵਿਛੜੇ ਫਿਰਦੇ ਆ, ਟੁੱਟੇ ਫਿਰਦੇ ਆ ਉਹਦੇ ਨਾਲੋਂ ਆਪਾਂ। ਮਹਾਰਾਜ ਕਹਿੰਦੇ ਇਹ ਵਿਛੋੜਾ ਫਿਰ ਮਿਟ ਜਾਂਦਾ ਹੈ, ਪਰਮਾਤਮਾ ਨਾਲ ਉਸ ਜੀਵ ਰੂਪੀ ਇਸਤਰੀ ਦਾ ਮੇਲ ਹੋ ਜਾਂਦਾ, ਜਿਹੜੀ ਜੀਵ ਰੂਪੀ ਇਸਤਰੀ ਆਪਦੇ ਕਰਮ ਵੱਡੇ ਕਰ ਲੇ, ਆਪਦੇ ਭਾਗ ਵੱਡੇ ਕਰ ਲੇ। ਵੱਡੇ ਭਾਗ ਕਿਹਨਾਂ ਦੇ ਆ ਜੀ? ਸਭ ਤੋਂ ਵੱਡੇ ਭਾਗ ਤਿੰਨਾਂ ਗੁਰਸਿੱਖਾਂ ਕੇ। ਹੁਣ ਆਪ ਜੀ ਸੁਣਿਓ, ਵੱਡੇ ਭਾਗ ਕਿਹਦੇ ਆ? ਆਪਣੇ ਚਿੱਤ 'ਚ ਨਾਲ ਦੀ ਨਾਲ ਸਵਾਲ ਪੈਦਾ ਹੁੰਦਾ ਨਾ, ਇਹ ਮਨ ਸਵਾਲ ਖੜੇ ਕਰਦਾ ਹੈ ਵੀ ਆਪਾਂ ਇੱਥੇ ਪੜਿਆ ਵਚਨ ਵੱਡ ਭਾਗੀ ਮੇਰਾ ਪ੍ਰਭ ਮਿਲੈ, ਆਪਾਂ ਕਹਿੰਦੇ ਆ ਵੱਡਿਆਂ ਭਾਗਾਂ ਨਾਲ ਪ੍ਰਮਾਤਮਾ ਮਿਲਦਾ ਹੈ। ਤੇ ਜੇ ਹੁਣ ਨਾਲ ਦੀ ਨਾਲ ਮਨ ਨੇ ਸਵਾਲ ਕੀਤਾ ਵੀ ਵੱਡਿਆਂ ਭਾਗਾਂ ਵਾਲਾ ਕੌਣ ਹੋ ਸਕਦਾ? ਸਤਿਗੁਰੂ ਉਹਦਾ ਵੀ ਜਵਾਬ ਦਿੰਦੇ ਆ ਬਾਣੀ 'ਚ, ਕਹਿੰਦੇ ਭਾਈ ਸਭ ਤੋਂ ਵੱਡੇ ਭਾਗ ਤਿੰਨਾਂ ਗੁਰਸਿੱਖਾਂ ਕੇ, ਜੋ ਗੁਰਚਰਨੀ ਸਿੱਖ ਪੜਤਿਆਂ। ਜਿਹੜੇ ਸਿੱਖ ਗੁਰੂ ਦੇ ਚਰਨੀ ਪੈਂਦੇ ਆ ਨਾ ਜੀ, ਉਹਦੀ ਗੱਲ ਨੂੰ ਮੰਨਦੇ ਆ, ਸਤਿਗੁਰ ਦੀ ਪਰਮਾਤਮਾ ਦੀ ਗੱਲ ਨੂੰ ਵੱਡਾ ਕਰਦੇ ਆ, ਉਹਨਾਂ ਗੁਰਸਿੱਖਾਂ ਦੇ ਭਾਗ ਵੱਡੇ ਹੋ ਜਾਂਦੇ ਆ ਗੁਰਮੁਖੋ। ਤਾਂ ਮਹਾਰਾਜ ਨੇ ਇੱਥੇ ਕਿਹਾ ਵੱਡ ਭਾਗੀ ਮੇਰਾ ਪ੍ਰਭ ਮਿਲਿਆ ਤਾਂ ਉਤਰੈ ਸਭ ਵਿਯੋਗ, ਨਾਨਕ ਕੋ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਹੇ ਪਰਮਾਤਮਾ ਵਾਹਿਗੁਰੂ, ਨਾਨਕ ਦਾਸ ਦੀ ਤੇਰੇ ਚਰਨਾਂ ਦੇ ਵਿੱਚ ਇਹੀ ਅਰਦਾਸ ਆ ਕਿ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖ ਲੈ। ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਹੇ ਕੈਦ ਦੇ ਵਿੱਚੋਂ ਕੱਢਣ ਵਾਲੇ ਬੰਦੀ ਛੋੜ ਪਿਤਾ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਜੀ, ਨਾਨਕ ਤੇ ਕਿਰਪਾ ਕਰ, ਇਸ ਨਾਨਕ ਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖ ਲੈ। ਫਿਰ ਅੱਗੇ ਮਹਾਰਾਜ ਜੀ ਕਹਿੰਦੇ ਆ, ਕੱਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਜੇ ਕਿਤੇ ਕੱਤਕ ਦੇ ਮਹੀਨੇ ਦੇ ਵਿੱਚ ਗੁਰਮੁਖੋ ਸਾਡੇ ਮਨ ਦੇ ਵਿੱਚ ਪਰਮਾਤਮਾ ਦਾ ਪਿਆਰ ਉਪਜ ਜੇ ਨਾ, ਕੱਤਕ ਹੋਵੇ ਸਾਧ ਸੰਗ, ਗੁਰੂ ਦੀ ਸੰਗਤ ਹੋ ਜੇ ਨਾ, ਗੁਰੂ ਦੇ ਨਾਲ ਜੁੜ ਜੀਏ, ਕੱਤੇ ਦੇ ਮਹੀਨੇ ਗੁਰੂ ਦੇ ਸੰਗ ਹੋ ਜੀਏ, ਤੇ ਕਹਿੰਦੇ ਫਿਰ ਕੀ ਹੁੰਦਾ ਜੀ? ਉਤਰੈ ਸਭ ਵਿਯੋਗ। ਇੱਥੇ ਬਾਬਾ ਜੀ ਕਹਿੰਦੇ ਸਾਰੀਆਂ ਸੋਚਾਂ ਬਿਨਸੈ ਸਭੇ ਸੋਚ, ਆਪਣੇ ਚਿੱਤ 'ਚ ਕਿੰਨੀਆਂ ਸੋਚਾਂ ਚੱਲਦੀਆਂ ਉਹ ਸਾਰੀਆਂ ਹੀ ਮਿਟ ਜਾਂਦੀਆਂ।
ਫਿਰ ਪ੍ਰਮਾਤਮਾ ਨਾਲ ਜੀਵ ਰੂਪੀ ਇਸਤਰੀ ਦਾ ਮੇਲ ਹੋ ਜਾਂਦਾ। ਕੱਤੇ ਦਾ ਮਹੀਨਾ ਉਸ ਜੀਵ ਰੂਪੀ ਇਸਤਰੀ ਲਈ ਸੁਹਾਵਣਾ ਹੋ ਜਾਂਦਾ ਹੈ, ਜਿਹੜੀਆਂ ਫਿਰ ਗੁਰੂ ਦੇ ਚਰਨੀ ਲੱਗਦੀਆਂ, ਗੁਰੂ ਨਾਲ ਜੁੜ ਕੇ ਆਪਣਾ ਜੀਵਨ ਸੁਚੱਜੇ ਢੰਗ ਨਾਲ ਕੱਤੇ ਦੇ ਮਹੀਨੇ ਜਿਉਂਦੇ ਆ, ਜਿਹੜੇ ਮਨੁੱਖ ਗੁਰੂ ਦਾ ਪਿਆਰ ਖੱਟਦੇ ਆ। ਸੋ ਇਸ ਕਰਕੇ ਆਪ ਸਾਰੀ ਸੰਗਤ ਆਏ ਹੋ, ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਸਤਿਕਾਰ ਹੈ, ਧੰਨਵਾਦ ਹੈ। ਜੀ ਆਇਆਂ ਨੂੰ ਸਾਰਿਆਂ ਨੂੰ ਜੋ ਆਪ ਜੀ ਗੁਰੂ ਦੇ ਚਰਨਾਂ 'ਚ ਆਏ ਹੋ। ਸੋ ਬੇਨਤੀ ਹੈ, ਬਾਣੀ ਪੜ੍ਹਿਆ ਕਰੋ ਇਸ ਮਹੀਨੇ, ਕੱਤੇ ਦੇ ਮਹੀਨੇ। ਮਹਾਰਾਜ ਨੇ ਤੀਹ ਦਿਨ ਕਿਹਾ ਨਾ, ਇਹ ਪਿਛਲੇ ਮਹੀਨੇ ਵਚਨ ਕੀਤਾ ਸੀ ਆਪਾਂ, ਪਿਛਲੇ ਮਹੀਨੇ ਤੀਹ ਦਿਨ ਪੜ੍ਹਿਆ, ਬਾਣੀ ਪੜ੍ਹਦੇ ਰਹੇ। ਆ ਅੱਜ ਤੋਂ ਲੈ ਕੇ ਆਉਣ ਵਾਲੇ ਤੀਹ ਦਿਨ ਜਿਹੜੇ ਕੱਤੇ ਦੇ ਹੈ, ਤੁਸੀਂ ਗੁਰੂ ਨਾਲ ਜੁੜੇ ਰਹੋ ਗੁਰਮੁਖੋ, ਸਤਿਗੁਰੂ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਬਣਾ ਕੇ ਰੱਖੂਗਾ। ਕਿਤੇ ਵੀ ਦੌੜਨ ਭੱਜਣ ਦੀ ਲੋੜ ਨਹੀਂ, ਬਸ ਇੱਕ ਉਹਦੇ ਬਚਨ ਤੇ ਪਹਿਰਾ ਦੇਣਾ ਸਿੱਖ ਲਓ। ਅੱਜ ਆਪਾਂ ਬਚਨ ਤਾਂ ਗੁਰੂ ਨਾਲ ਕਰ ਲੈਂਦੇ ਆ, ਪਰ ਖਿਸਕ ਜਾਂਦੇ ਆ। ਇਸ ਗੱਲ ਨੂੰ ਸਮਝਿਓ ਵੀ ਆਪਾਂ ਕਹਿਤਾ ਵੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਲੱਗ ਗਿਆ, ਬਚਨ ਕਹਿਤਾ ਨਾ ਮੂੰਹ ਚੋਂ ਵੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਲੱਗ ਗਿਆ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਲੈਣਾ ਇਕੱਲਾ ਇਹ ਨਹੀਂ ਵੀ ਇੱਥੇ ਆ ਕੇ ਮੱਥਾ ਟੇਕ ਲਿਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਲਿਆ, ਨਹੀਂ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨੂੰ ਮੰਨਣਾ ਹੈ। ਉਹਨੂੰ ਮੰਨ ਹੁਣ ਮੰਨ ਲਓ ਘਰ ਦੇ ਵਿੱਚ ਮਾਂ-ਬਾਪ ਹੁੰਦੇ ਆਪਣੇ, ਉਹਨੂੰ ਆਪਾਂ ਸਵੇਰੇ ਜਾਂਦੇ ਕਿਤੇ ਕੰਮ ਧੰਦੇ ਜਾਂਦੇ ਵੀ ਮੱਥਾ ਟੇਕ ਜੋ, ਸ਼ਾਮ ਨੂੰ ਆ ਕੇ ਵੀ ਉਹਦੇ ਪੈਰੀਂ ਹੱਥ ਲਾ ਦਿਓ ਬੇਬੇ ਬਾਪੂ ਦੇ। ਤੇ ਜੇ ਬਾਪੂ ਬੇਬੇ ਕਹਿੰਦੇ ਆ ਵੀ ਭਾਈ ਆਹ ਕੰਮ ਤੇਰੀ ਜ਼ਿੰਦਗੀ 'ਚ ਤੇਰੇ ਲਈ ਖਤਰੇਦਾਰ ਹੈ, ਮਾੜਾ, ਇਹ ਨਾ ਕਰੀਂ, ਮਾਂ-ਬਾਪ ਸਮਝਾਉਂਦਾ ਨਾ ਉਹਦੇ ਧੀ ਪੁੱਤ ਨੂੰ। ਤੇ ਜੇ ਧੀ ਪੁੱਤ ਮੰਨੇ ਹੀ ਨਾ, ਉਹ ਕਹੇ ਵੀ ਮੈਂ ਤਾਂ ਆਪਦੀ ਮਰਜ਼ੀ ਕਰੂੰਗਾ, ਉਹ ਸਵੇਰੇ ਸ਼ਾਮ ਉਹਨੂੰ ਸਤਿਕਾਰ ਕਰਦਾ, ਮਾਂ ਪਿਓ ਨੂੰ ਮੱਥਾ ਟੇਕ ਕੇ ਬਾਹਰ ਕੰਮ ਤੇ ਜਾਂਦਾ, ਆ ਕੇ ਸਤਿਕਾਰ ਨਾਲ ਪੈਰੀਂ ਹੱਥ ਲਾਉਂਦਾ, ਪਰ ਦਿਨ ਦਿਹਾੜੇ ਦੇ ਵਿੱਚ ਉਹਦੀ ਗੱਲ ਨਹੀਂ ਮੰਨਦਾ। ਫਿਰ ਆਪ ਜੀ ਸੋਚ ਕਰਿਓ ਕਿ ਉਹ ਲਾਇਕ ਹੈਗਾ ਮਾਂ-ਬਾਪ ਦਾ, ਲਾਇਕ ਧੀ ਪੁੱਤ ਹੈ ਉਹ? ਨਹੀਂ ਹੈਗਾ ਨਾ, ਕਿਉਂਕਿ ਜਿਹੜੀ ਗੱਲ ਸਮਝਾਉਣੀ ਚਾਹੁੰਦਾ ਮਾਂ-ਬਾਪ ਉਹ ਤਾਂ ਸਮਝਿਆ ਨਹੀਂ। ਹਾਲ ਇਹੀ ਸਾਡਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਆ ਕੇ ਮੱਥਾ ਤਾਂ ਟੇਕ ਲਿਆ, ਕਹਿੰਦੇ ਜੀ ਅਸੀਂ ਤਾਂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਮਹਾਰਾਜ ਕਹਿੰਦੇ ਆ ਤੂੰ ਮੇਰੀ ਗੱਲ ਮੰਨ ਲੈ, ਮੈਨੂੰ ਭਾਵੇਂ ਮੱਥਾ ਨਾ ਟੇਕ। ਮੱਥਾ ਟੇਕਣ ਨਾਲ ਨਹੀਂ ਗੱਲ ਬਣਨੀ ਗੁਰਮੁਖੋ, ਗੱਲ ਉਦੋਂ ਬਣਨੀ ਜਦੋਂ ਗੱਲ ਤੇ ਪਹਿਰਾ ਦੇਣ ਲੱਗ ਪਏ ਆਪਾਂ। ਹੁਣ ਮੈਂ ਇੱਕ ਵਚਨ ਕਰਾਂ, ਆ ਦੀਵਾਲੀ ਦੇ ਦਿਨ ਆ ਗਏ ਨਾ, ਆ ਦੋ ਦਿਨਾਂ ਨੂੰ ਚਾਰ ਦਿਨਾਂ ਨੂੰ ਦੀਵਾਲੀ ਆ। ਹੁਣ ਅੱਧੇ ਤਾਂ ਆਪਾਂ ਉੱਥੇ ਹੀ ਖਿਸਕ ਜਾਂਗੇ, ਬਚਨ ਕਰਕੇ ਭੱਜ ਜਾਂਗੇ, ਦੌੜ ਜਾਂਗੇ। ਪਤਾ ਕਿਵੇਂ? ਬਾਬਾ ਜੀ ਕਹਿੰਦੇ ਆ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈਂ। ਜੇ ਗੁਰੂ ਦਾ ਸਿੱਖ ਹੈ ਨਾ, ਮੈਨੂੰ ਆ ਕੇ ਇੱਥੇ ਮੱਥਾ ਟੇਕਦਾ ਹੈ, ਦੋ ਰਾਇਆਂ ਨਾ ਚਿੱਤ 'ਚ ਕਦੇ ਵੀ ਲਿਆਈਂ ਵੀ ਯਾਰ ਆਹ ਕੰਮ ਕਰਾਂ ਕਿ ਨਾ ਕਰਾਂ। ਕਿਹਨੂੰ ਮੰਨਣ ਵੇਲੇ? ਕਹਿੰਦੇ ਹਰ ਬਿਨ ਹੋਰ ਨਾ ਪੂਜੋ, ਪਰਮਾਤਮਾ ਨੂੰ ਪੂਜਣ ਵੇਲੇ ਦੋ ਰਾਇਆਂ ਨਾ ਹੋਣ ਵੀ ਮੈਂ ਰੱਬ ਨੂੰ ਪੂਜਾਂ ਭਾਵ ਮੈਂ ਰੱਬ ਦੀ ਮੰਨਾਂ ਜਾਂ ਨਾ ਮੰਨਾਂ। ਫਿਰ ਕਹਿੰਦੇ ਮੜੀਆਂ ਮਸਾਣੀਆਂ ਤੇ ਮੇਰਾ ਸਿੱਖ ਨਹੀਂ ਜਾਊਗਾ। ਮੜੈ ਮਸਾਣ ਨਾ ਜਾਈ, ਉਹ ਨਹੀਂ ਜਾਂਦਾ ਜਿਹੜਾ ਗੁਰੂ ਦਾ ਪਿਆਰ ਵਾਲਾ ਹੈ। ਤੇ ਮੇਰੀ ਬੇਨਤੀ ਸੁਣਿਓ, ਹੁਣ ਗੁੱਸਾ ਨਾ ਕਰਿਓ, ਕਈਆਂ ਨੇ ਤਾਂ ਕਲੀ ਕਰੇ ਆਉਂਦੀ ਹੋਣੀ ਆ ਖੇਤ, ਕਰੇ ਆਏ ਹੋਵਾਂਗੇ ਨਾ, ਕਈ ਤਾਂ ਮੇਰੇ ਵਰਗੇ ਕਲੀ ਕੂਚੀ ਮਾਰੇ ਆਏ ਹੋਣਗੇ ਬਾਬਿਆਂ ਦੀਆਂ ਜਗ੍ਹਾਵਾਂ ਤੇ ਜਾ ਕੇ। ਉਹਦਾ ਕਾਰਨ ਕੀ ਹੈ? ਨਾਲੇ ਗੁਰਦੁਆਰੇ ਆਉਂਦੇ ਆ, ਨਾਲੇ ਉਧਰੋਂ ਨਹੀਂ ਖਹਿੜਾ ਛੁਡਾਇਆ ਹਜੇ ਤੱਕ। ਹੈ ਕੁਝ ਨਹੀਂ, ਸਾਰਾ ਕੁਝ ਪਤਾ ਹੈ ਵੀ ਇੱਥੋਂ ਬਿਨਾ ਸਾਡੀ ਕਿਤੇ ਗਤੀ ਨਹੀਂ ਹੋਣੀ ਜਾ ਕੇ ਦੁਨੀਆ ਤੇ। ਪਤਾ ਸਾਰਿਆਂ ਨੂੰ, ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਜਾਣ ਬੁੱਝ ਕੇ ਖੂਹ ਚ ਡਿੱਗਦਾ ਮਨ, ਨਾਲੇ ਪਤਾ ਹੈ ਸਾਰਾ ਕੁਝ। ਸੋ ਬੇਨਤੀ ਹੈ, ਗੁਰੂ ਦੇ ਪਿਆਰ ਨੂੰ ਖੱਟਣਾ ਤਾਂ ਗੁਰਮੁਖੋ ਗੁਰੂ ਦੀ ਗੱਲ ਮੰਨਣੀ ਪਊਗੀ। ਸਾਰੇ ਮੰਨੋ, ਪਿਆਰ ਕਰਿਆ ਕਰੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ, ਸਤਿਗੁਰਾਂ ਦਾ ਸਤਿਕਾਰ ਕਰਿਆ ਕਰੋ, ਗੁਰੂ ਮਹਾਰਾਜ ਓਨਾ ਹੀ ਪਿਆਰ ਸਤਿਕਾਰ ਸਾਨੂੰ ਬਖਸ਼ਣਗੇ। ਸੋ ਇੰਨੀਆਂ ਕੁ ਵਿਚਾਰਾਂ ਤੁਹਾਡੀ ਸੰਗਤ ਦੀ ਝੋਲੀ ਚ ਪਾਈਆਂ ਨੇ, ਬੋਲਦਿਆਂ ਮੇਰੇ ਤੋਂ ਤਰੁੱਟੀਆਂ ਹੋ ਗਈਆਂ ਹੋਣਗੀਆਂ, ਸੰਗਤ ਨੇ ਹੋਈਆਂ ਭੁੱਲਾਂ ਦੀ ਮਾਫੀ ਦੇਣੀ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਹਾਡੇ ਸੋਹਣੇ ਦਰਬਾਰ 'ਚ ਸੇਵਾ ਕੀਤੀ ਹੈ ਜੀ, ਸੇਵਾ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਦੇਣੀ ਮਹਾਰਾਜ, ਅਗਾਂਹ ਤੋਂ ਆਪ ਜੀ ਸੁਮੱਤ ਬਖਸ਼ਿਓ ਜੀ। ਸਾਰੀ ਸੰਗਤ ਬੁਲਾਓ ਫਤਿਹ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।